ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸਰਵਣ ਸਿੰਘ ਪੰਧੇਰ। ਅ, ਕੌਮੀ ਇਨਸਾਫ ਮੋਰਚਾ ਦੀ ਅੱਜ ਕਾਲ ਆ ਵੀ ਉਹ ਗੁਰੂ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਤੇ ਉੱਤੇ ਸ਼ਹੀਦੀ ਪੁਰਬ ਹੈ ਜਿਹੜਾ, ਉਹ ਜਿੰਨੇ ਵੀ ਬੰਦੀ ਸਿੰਘਾਂ ਦੀ ਰਿਹਾਈ ਤੇ ਜਿੰਨੇ ਵੀ ਦੇਸ਼ ਭਰ ਦੇ ਵੱਖ-ਵੱਖ ਵਿਚਾਰਾਂ ਦੇ ਕੈਦਾਂ ਪੂਰੀਆਂ ਕਰ ਚੁੱਕੇ ਨੇ ਕੈਦੀ, ਉਹਨਾਂ ਨੂੰ ਰਿਹਾ ਕੀਤਾ ਜਾਏ। ਉਹਨਾਂ 'ਚ ਸਟੂਡੈਂਟਾਂ ਦੇ ਆਗੂ ਵੀ ਹੈਗੇ, ਬੁੱਧੀਜੀਵੀ ਵੀ ਹੈਗੀ ਆ, ਯੂਏਪੀਏ ਤੇ ਔਰ ਹੋਰ ਬਹੁਤ ਸਾਰੀਆਂ ਸੰਗੀਨ ਧਾਰਾਵਾਂ ਤੇ ਐਂਟੀ ਨੈਸ਼ਨਲ ਧਾਰਾਵਾਂ ਹੇਠ ਬੰਦੇ ਗ੍ਰਿਫਤਾਰ ਕੀਤੇ ਗਏ ਆ। ਤੋ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਜਥਾ ਜਿਹੜਾ ਵਾ, ਉਹ ਸ਼ੰਭੂ ਬਾਰਡਰ ਨੂੰ ਰਵਾਨਾ ਹੋ ਚੁੱਕਾ ਵਾ। ਤੇ ਅਸੀਂ ਕਹਿੰਦੇ ਆ ਵੀ ਇੱਕ ਬੰਨੇ ਸਾਢੇ ਤਿੰਨ ਸੌ ਸਾਲਾ ਗੁਰੂ ਸਾਹਿਬ ਦੇ ਗੁਰਪੁਰਬ ਦਾ, ਸ਼ਹੀਦੀ ਪੁਰਬ ਦਾ, ਜਿਨ੍ਹਾਂ ਨੇ ਦੁਨੀਆ ਦੇ ਮਾਨਵ ਅਧਿਕਾਰਾਂ ਦੀ ਰੱਖਿਆ ਲਈ ਏਡੀ ਵੱਡੀ ਕੁਰਬਾਨੀ ਕੀਤੀ, ਔਰ ਦੂਸਰੇ ਬੰਨੇ ਸਾਡੀ ਸਰਕਾਰ ਐਂ ਲੱਗਦਾ ਵੀ ਜਿਵੇਂ ਪੀਸਫੁਲੀ ਢੰਗ ਨਾਲ ਆਪਣਾ ਮਾਰਚ ਕਰਕੇ ਮੰਗ ਪੱਤਰ ਦੇਣ ਵਾਲੀ ਗੱਲ ਨੂੰ ਵੀ ਗਵਾਰਾ ਨਹੀਂ ਸਮਝ ਰਹੀ, ਇਹ ਧੱਕਾ ਕੀਤਾ ਜਾ ਰਿਹਾ। ਦੂਸਰਾ, ਅੱਜ ਕੈਬਨਿਟ ਦੀ ਮੀਟਿੰਗ ਵੀ ਹੋਊਗੀ ਕਿ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਤੇ ਇੱਕ ਭਗਵੰਤ ਮਾਨ ਸਰਕਾਰ ਆਪਦੀ ਚੁੱਪੀ ਖੋਲਣਗੇ ਵੀ ਇਹਨੂੰ ਕੇਂਦਰ ਸਰਕਾਰ ਧੱਕੇ ਨਾਲ ਨਾ ਲਿਆਵੇ, ਜ਼ਬਰ ਨਾ ਕਰੇ ਆਮ ਜਨਤਾ ਦੇ ਉੱਤੇ। ਇਹ ਤੋਂ ਅਗਾਂਹ ਪਟਿਆਲਾ ਹੋਵੇ, ਉੱਥੇ ਨੱਬੇ ਏਕੜ, ਔਰ ਇਹ ਤੋਂ ਅਗਾਂਹ ਪੀਏਯੂ ਦੀ ਹੋਵੇ ਜਾਂ ਪੰਜਾਬ ਐਗਰੋ ਦੀ ਹੋਵੇ, ਫੋਰੈਸਟ ਦੀ ਹੋਵੇ, ਸ਼ਾਮਲਾਟ ਜ਼ਮੀਨਾਂ ਹੋਣ, ਲਗਾਤਾਰ ਜਨਤਕ ਜਾਇਦਾਦਾਂ ਭਗਵੰਤ ਮਾਨ ਵੇਚਣ ਦੀ ਤਿਆਰੀ ਕਰ ਰਹੀ ਆ। ਇਹਦਾ ਵੀ ਸਾਨੂੰ ਬੜੇ ਵੱਡੇ ਪੱਧਰ ਤੇ ਪੰਜਾਬੀਓ ਵਿਰੋਧ ਕਰਨਾ ਪੈਣਾ। ਇਹਦੇ ਨਾਲ ਦੀ ਨਾਲ ਜਾਂ ਜਿਹੜੇ ਗੜੇ ਹੁਣ ਮਸਲੇ ਨੇ, ਕੱਲ੍ਹ ਤੋਂ ਪੰਦਰਾਂ, ਸੋਲਾਂ ਤੇ ਸਤਾਰਾਂ ਪੂਰੇ ਪੰਜਾਬ ਦੇ ਅੰਦਰ ਅਰਥੀ ਫੂਕ ਮੁਜ਼ਾਹਰੇ ਕਰਾਂਗੇ ਵੀ ਜਿਹੜਾ ਪ੍ਰਾਈਵੇਟੇਸ਼ਨ ਦਾ ਇਹ ਖਲੜਾ ਲੈ ਕੇ ਕੇਂਦਰ ਆ ਰਿਹਾ, ਇਹਨੂੰ ਰੋਕਿਆ ਜਾ ਸਕੇ। ਕੇਂਦਰ ਐਤਕੀ ਟੇਬਲ ਨਾ ਕਰ ਸਕੇ, ਐਤਕੀ ਨਾ ਕਰ ਸਕੂਗਾ ਤੇ ਫਿਰ ਦੇਖਿਓ ਇਹ ਬਜਟ ਸੈਸ਼ਨ 'ਚ ਕਰੂਗਾ। ਤਾਂ ਸਾਰਿਆਂ ਨੂੰ ਇਕੱਠੇ ਹੋ ਕੇ ਇਹਦੇ ਵਿਰੁੱਧ ਸੰਘਰਸ਼ ਕਰਨ ਦੀ ਲੋੜ ਆ। ਧੰਨਵਾਦ।